ਕਾਠਗੜ੍ਹ ਦੇ ਇਲਾਕੇ ਦੇ ਨਾਮੀ ਚਾਹਲ ਮੈਡੀਕਲ ਸਟੋਰ ਦੇ ਮਾਲਕ ਵਿੱਕੀ ਚਾਹਲ ਅਤੇ ਇਲਾਕੇ ਦੇ ਨੌਜਵਾਨਾਂ ਦੇ ਵਿਸ਼ੇਸ਼ ਉਪਰਾਲੇ ਨਾਲ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸੂਰੀ ਹਸਪਤਾਲ ਬਲਾਚੌਰ ਦੇ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਖੂਨਦਾਨ ਕੈਂਪ ਲਗਾਇਆ ਗਿਆ। ਇਹ medical camp D A V senior secondary school Kathgarh the ground ਵਿੱਚ ਲਗਾਇਆ ਗਿਆ। ਇਸ ਕੈਂਪ ਵਿੱਚ ਡੇਢ ਸੌ ਮਰੀਜ਼ਾਂ ਨੇ ਲਾਹਾ ਲਿਆ ਅਤੇ ਸੂਰੀ ਹਸਪਤਾਲ ਵੱਲੋਂ ਫ੍ਰੀ ਦਵਾਈਆਂ ਅਤੇ ਫ੍ਰੀ ਐਨਕਾਂ ਵੰਡੀਆਂ ਗਈਆਂ। ਇਸ ਮੌਕੇ ਪਚੱਤਰ ਯੂਨਿਟ ਬਲੱਡ ਇਕੱਤਰ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਭੁਪਿੰਦਰ ਸੂਰੀ, ਸੂਰੀ ਹਸਪੀਟਲ ਬਲਾਚੌਰ ਤੋਂ। ਅੱਜ ਸ਼ਹੀਦੀ ਦਿਹਾੜਿਆਂ ਤੇ ਇੱਥੇ ਕਾਠਗੜ੍ਹ ਵਿਖੇ ਜਿਹੜਾ ਆਪਣਾ ਬੀਵੀ ਸਕੂਲ ਆ, ਉੱਥੇ ਕੈਂਪ ਲੱਗਿਆ ਹੋਇਆ ਜੀ, ਜਿਸ ਵਿੱਚ ਸੂਰੀ ਹਸਪੀਟਲ ਵੱਲੋਂ ਫ੍ਰੀ ਦਵਾਈਆਂ, ਫ੍ਰੀ ਚੈੱਕਅਪ ਕੀਤਾ ਜਾ ਰਿਹਾ, ਅੱਖਾਂ ਦਾ ਫ੍ਰੀ ਚੈੱਕਅਪ ਕੀਤਾ ਜਾ ਰਿਹਾ, ਜਿਸ ਵਿੱਚ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਤੇ ਜਿਹੜੇ ਲੈਂਸ ਆ ਉਹ ਅੱਧੇ ਰੇਟਾਂ 'ਤੇ ਪਾਏ ਜਾਣਗੇ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਇਸ ਕੈਂਪ ਦਾ ਲਾਭ ਲਿਆ ਜਾਵੇ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰੇ ਭਾਜੀ। ਸ਼ਾਮ ਜੀ, ਤੁਹਾਡੇ ਵੱਲ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਖੂਨਦਾਨ ਕੈਂਪ, ਅੱਖਾਂ ਦਾ ਕੈਂਪ, ਬਲੱਡ ਕੈਂਪ ਤੇ ਡਾਕਟਰ ਕਰਨ ਬੱਚੇ ਦੇ ਡਾਕਟਰ ਸਾਹਿਬ ਆਏ ਹੋਏ ਨੇ ਤੇ ਬਾਕੀ ਖੂਨਦਾਨ ਕੈਂਪ ਲਗਾਇਆ ਗਿਆ। ਸਾਰਿਆਂ ਨੂੰ ਇਹੀ ਸੰਦੇਸ਼ ਹੈ ਜੀ, ਸਾਰੇ ਖੂਨਦਾਨ ਕਰੋ ਤੇ ਆਪਣਾ ਸਹਿਯੋਗ ਪਾਓ। ਧੰਨਵਾਦ।
ਜਿਵੇਂ ਜਿਵੇਂ ਲੜਕੇ ਬਹੁਤ ਸਾਰੇ ਬਲੱਡ ਡੋਨੇਸ਼ਨ ਕਰਦੇ ਆ, ਇਵੇਂ ਹੀ ਲੜਕੀਆਂ ਨੂੰ ਕਰਨਾ ਚਾਹੀਦਾ ਆ।
ਕੀ ਸੰਦੇਸ਼ ਦੇਣਾ ਚਾਹੁੰਦੇ ਸੀ? ਤੁਹਾਡੀ ਕੋਈ ਫਰਕ ਪੈਂਦਾ ਇਹਨਾਂ ਕਮਜ਼ੋਰੀ ਜਾਂ ਵੀਕਨੈਸ ਕੋਈ?
ਕੋਈ।
ਅੱਜ ਜੋ ਇਹ ਸਾਹਿਬਜ਼ਾਦਿਆਂ ਦੀ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਕਾਠਗੜ੍ਹ ਵਿਖੇ ਚਾਹਲ ਮੈਡੀਕਲ ਸਟੋਰ ਵਿਖੇ ਜੋ ਖੂਨਦਾਨ ਤੇ ਬਲੱਡ ਕੈਂਪ ਤੇ ਵੱਖ-ਵੱਖ ਬਿਮਾਰੀਆਂ ਦੇ ਸੰਬੰਧਿਤ ਅੱਖਾਂ ਦਾ ਕੈਂਪ, ਸਾਰੇ ਅ, ਵੱਖ-ਵੱਖ ਕੈਂਪ ਲਗਾਇਆ ਗਿਆ। ਮੈਂ ਵੀ ਉੱਥੇ ਅ, ਲਗਾਤਾਰ ਜਾਣੀ ਕਿ ਖੂਨ ਦੇ- ਦਾਨ ਕਰਨ ਲੱਗਾ ਹਾਂ। ਲਗਾਤਾਰ ਮੈਂ ਚੌਥੀ ਵਾਰ ਖੂਨਦਾਨ ਕਰਨ ਲੱਗਾ ਜੀ। ਇੱਥੇ ਅਪੀਲ ਕਰਦਾ ਹਾਂ ਆਮ ਜਨਤਾ ਨੂੰ ਵੀ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਖੂਨਦਾਨ ਜਿਹੜਾ ਹੁੰਦਾ ਮਹਾਦਾਨ ਹੈ ਜੀ।